ਮੈਂ ਫੜ ਗਿਆ ਹallelujah ਮੈਂ ਫੜ ਗਿਆ ਮੈਂ ਨਾ ਮੇਰੇ ਗੋਰੀ ਰੇ ਮਾਈ ਰੱਬ ਹੋ ਰੇ ਡੱਡ ਲਾ ਕੇ ਸੋਟੀ ਇੰਨਾ ਪੈਰ ਪਾ ਲੈ ਮੇਰੇ ਭਰਾ ਨੂੰ ਮਾਰ ਮੈਂ ਦਰਦ ਉਹ ਫੜੋ ਯਾਰ ਸਟੋਪ ਕਰੋ ਐਂ ਡੀ ਲਾਣ ਲਾ ਨਾ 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 ਨ ਦੇ ਦੇ ਗੁਰੂ ਕਾ ਦੇ ਆਪਣੇ ਆਪ ਵਿੱਚ ਸੁਖਸ਼ਮ ਲੱਗੇ ਮੇਰੇ ਨੂੰ ਇੱਥੇ ਵੀ ਲੱਗੇ ਟਾਣਾ ਦੇ ਕਰਦੇ ਤੇ ਮੈਨੂੰ ਲੱਗਦਾ ਰੋਸ਼ਨੀ ਦਾ ਸੱਚਾ ਨੂੰ ਸਾਥ ਦੇਣਾ ਜ਼ਰੂਰੀ ਹੈ ਚਲੋ ਅਸੀਂ ਦੇਖਦੇ ਹਾਂ ਨਾ ਰਮੇਸ਼ ਮਾਟੀ ਨੂੰ ਇਹ ਕੀ ਗੱਲ ਹੋ ਜਾਂਦੀ ਮੇਰੇ ਬੱਚਾ ਗਿਆ ਥੋੜਾ ਜਿਹਾ ਘੁੰਮਣ ਤੇ ਕਹਿੰਦਾ ਮੈਂ ਡੈਡੀ ਦਾ ਆਇਆ ਹੋਇਆ ਇੱਥੋਂ ਆਇਆ ਤੱਕ ਕੋਈ ਨਹੀਂ ਪਤਾ ਨਹੀਂ ਲੱਗਾ ਕਿਹੜਾ ਅਣਸਪਤਾ ਗੋਲੀਆਂ ਮਾਰ ਕੇ ਗਿਆ ਵਾ ਗੋਲੀਆਂ ਮਾਰ ਕੇ ਮੈਨੂੰ ਉੱਥੇ ਪਲੇਸ ਕਰ ਦਿੱਤਾ ਕਿੰਨੀ ਕਿੰਨੀ ਦਾਤ ਹੈ ਉੱਪਰ ਕਿੰਨੀ ਜੀ ਦੀ ਤੇ ਮੈਂ 2500 ਲੈ ਨਹੀਂ ਇਕਵਾਰਾ ਵਾਜੀ ਅੱਛਾ ਅਜੇ ਦੇ ਹੋਈਆ ਮੇਰਾ ਕੋ ਮਤਲਬ ਮੈਂ ਕਹਿੰਦੀ ਹਾਂ ਕਿ ਕੋਈ ਇਨਸਾਫ ਚਾਹੀਦਾ ਬੰਦੇ ਕਿਹੜੇ ਆ ਮੈਨੂੰ ਪਤਾ ਨਹੀਂ ਜੀ ਰਜਿਸ ਹੈਗੀ ਨਹੀਂ ਕੋਈ ਪਤਾ ਨਹੀਂ ਮੈਂ ਤਾਂ ਸਾਡੀ ਤੁਹਾਡੇ ਸਾਹਮਣੇ ਡਿਊਟੀ ਤੇ ਰਹੀ ਨਾ ਮੈਨੂੰ ਕਿਹਨੇ ਗੱਲ ਦੱਸਦਾ ਹੁਣ ਬੱਚੇ ਬੱਚੇ ਬਾਹਰ ਅੰਦਰ ਜਾਂਦੇ ਕਿਹੜਾ ਕਿਹਨੂੰ ਪਤਾ ਵਾ ਉਸ ਨੂੰ ਸੂਚਨਾ ਦਿੱਤੀ ਤੁਸੀਂ ਹੁਣ ਐਸੇ ਮੈਂ ਕੋਲ ਸੋਚਣਾ ਸੂਚਨਾ ਜੇ ਕਿੱਥੋਂ ਦਿੱਤੀ ਤੁਸੀਂ ਦੇ ਸਕਦੇ ਵੀਰੇ ਪਤਾ ਨਹੀਂ ਕਹਿੰਦੇ ਗਏ ਕਿ ਨਹੀਂ ਗਏ ਕਿੰਨੇ ਕੁ ਵੇਲੇ ਘਟਨਾਇਆ ਜਿਹੜੀ ਤੇ ਮੇਰੇ ਨਾਲ ਸਾਰਾ ਕਿਹਾ ਅੱਧਾ ਅੱਧਾ ਪੌਣਾ ਘੰਟਾ ਹੀ ਹੋਇਆ ਜੀ ਕੀ ਨਾਂ ਦੀ ਵੀਰ ਦਾ ਨਾਂ ਕੀ ਪੁੱਤ ਮੀਨੇ ਕਮਾਦ ਹਾਂ ਇਹ ਕਿੱਥੇ ਹੈ ਕਿੱਥੇ ਜਾ ਕੇ ਵੀ ਆਈ ਮੰਨੇ ਜੀ ਜੀ ਜੇ ਮਨੇ ਮੱਲਾਡਾਂ ਖੇਤਰੀ ਆਪਣਾ ਕੋ ਲੱਗਾ ਪਤਾ ਕਾਤੇ ਬੰਦੀ ਆ ਉਹ ਕਹਿੰਦੇ ਮੋਟਰਸਾਈਕਲ ਤੇ ਆਏ ਦੋ ਜਣੇ ਗੋਲੀਆਂ ਮਾਰ ਕੇ ਗਾ ਕੇ ਕੀ ਕਰਾਂਗਾ ਵੀ ਜਿੱਦਾਂ ਸ਼ਰੀਆ ਵੀ ਦੱਤ ਤੱਕ ਹੀ ਹੋਣ ਦੇ ਤਾਂ ਗੋਲੀ ਮੈਂ ਮੈਂ ਦੰਦਾ ਨਾ ਵੀ ਮੈਂ ਕੀ ਕਰ ਦੱਸ ਕਰ ਦੱਸਾਂ ਵੀ ਇੱਕ ਤਰ੍ਹਾਂ ਮੈਨੂੰ ਸਮਝਦੇ ਲਾਜ਼ਮੀ ਮੇਰਾ ਪੁੱਤ ਗਵਾਤਾ ਹੈ ਤੇਰਾ ਬਹੁਤ ਮੈਂ ਦਾ ਧੰਨਵਾਦ ਇਨਫੋਰਮੇਸ਼ਨ ਆਈ ਹੈ ਵਿਨੇ ਕੁਮਾਰ ਪੁੱਤਰ ਰਮੇਸ਼ ਕੁਮਾਰ ਆ ਇਹਨੂੰ ਕੋਈ ਅਨਨੋਨ ਬੰਦਿਆਂ ਨੇ ਗੋਲੀ ਮਾਰਤੀ ਹੈ ਤੇ ਇੱਥੇ ਸਿਵਲ ਹਸਤਲਾ ਆਇਆ ਮੈਂ ਬਾਕੀ ਹੁਣ ਸਾਰਾ ਵੈਰੀਫਾਈ ਕਰਦੇ ਹਾਂ ਕੀ ਗੱਲਬਾਤ ਹੈ ਸਾਰੀ ਕਿਹੜੇ ਇਲਾਕੇ ਦੇ ਵਿੱਚ ਸਾਰੇ ਵਾਰਦਾ ਤੁਸੀਂ ਇਹ ਟਾਂਕ ਛਤਰੀ ਮਹੱਲੇ 'ਚ ਵਾਰਦਾਤ ਹੋਈ ਹੈ ਤੇ ਕੀ ਆਪਰੇ ਕਰ ਲਈ ਸਰ ਹੁਣ ਕਰਦੇ ਇਹ ਕੇਸ ਰਜਿਸਟਰਡ ਕਰਕੇ ਤਫਤੀਸ਼ ਕਰਦੇ ਹਾਂ ਸਰ ਹਾਂ ਜੀ ਦੋਚੀ ਮੋਟਰਸਾਈਕਲ ਤੇ ਆਏ ਸੀ ਹੁਣ ਬਾਕੀ ਵੈਰੀਫਾਈ ਕਰਦੇ ਹਾਂ ਜਿੱਤੇ ਆਏ ਮੂਕੇ